ਮੈਂ ਆਪਣੀ ਪਾਰਟੀ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਇਸ ਨਿਮਾਣੇ ਤੇ ਮਾਣ ਕੀਤਾ ਔਰ ਵਿਸ਼ਵਾਸ ਉਹਨਾਂ ਨੇ ਕੀਤਾ ਮੈਂ ਆਪਣੇ ਵੱਲੋਂ ਰਾਤ ਦਿਨ ਇੱਕ ਕਰਕੇ ਮਿਹਨਤ ਕਰਕੇ ਆਪਣੀ ਪਾਰਟੀ ਦੀ ਤੇ ਆਪਣੇ ਪੰਜਾਬ ਦੇ ਲਈ ਚੜ੍ਹਦੀ ਕਲਾ ਸੋ ਮੈਂ ਰਹਿਣੀ ਹੈ ਜੀ ਮੇਰੇ ਇਸ ਮੇਰੇ ਨਿਮਾਣੇ ਤੇ ਪਾਰਟੀ ਨੇ ਇਨਾ ਇਨਾ ਵਿਸ਼ਵਾਸ ਕੀਤਾ ਮੈਂ ਸਦਾ ਹੀ ਅਰਵਿੰਦ ਕੇਜਰੀਵਾਲ ਜੀ ਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ ਮੈਂ ਉਹਨਾਂ ਦਾ ਧੰਨਵਾਦ ਕਰਦਾ ਪੰਜਾਬ ਦੇ ਪਿੰਡਾਂ ਨੂੰ ਮਾਣ ਦੀ ਨਾਲ ਸਤਿਕਾਰ ਬੜੇ ਲੋਕਾਂ ਦਾ ਪਹਿਲਾਂ ਬਟਾਲਾ ਸੀ ਬਟਾਲੇ ਵਾਲਿਆਂ ਨੇ ਅਸ਼ੀਰਵਾਦ ਦਿੱਤੀ ਫਿਰ ਉਸ ਤੋਂ ਬਾਅਦ ਜਿਉਂ-ਜਿਉਂ ਜ਼ਿੰਮੇਵਾਰੀਆਂ ਵਧਦੀਆਂ ਜਾ ਰਹੀਆਂ ਨੇ ਫਿਰ ਡਿਊਟੀ ਤੇ ਡਿਊਟੀ ਹੈ ਜੀ ਮੈਂ ਰਿਣੀ ਆਪਣੇ ਇਸ ਪਰਿਵਾਰ ਦਾ ਜਿਨ੍ਹਾਂ ਨੇ ਇੰਨਾ ਵਿਸ਼ਵਾਸ ਕੀਤਾ ਅਖਾਂ ਮੈਂ ਪਹਿਲਾਂ ਵੀ ਦੇਖਿਆ ਕਿ ਕਿੰਨਾ ਵੱਡਾ ਰੋਲ ਸੀ ਉਹ ਮਰ ਲੋਕਾਂ ਦੀ ਕਿਸਤੀ ਚੋਂ ਵਧ ਰਿਹਾ ਪੱਤੀ ਜਾਦੀ ਪਰਿਵਾਰ ਹੈ ਜੀ ਇਹ ਸਾਡਾ ਪਰਿਵਾਰ ਹੈ ਉਹ ਸੱਚੇ ਪਾਤਸ਼ਾਹ ਦਾ ਉਹ ਪ੍ਰਭੂ ਦਾ ਓਟ ਆਸਰਾ ਜੀ ਸੋ ਰਿਣੀ ਆ ਉਦੇ ਤੋਂ ਬਿਨਾ ਤੇ ਜਨਤਾ ਤੋਂ ਬਿਨਾ ਅਸੀਂ ਕਿਸੇ ਕੰਮ ਜੋਗੇ ਨਹੀਂ ਮੰਤਰੀ ਸਾਹਿਬ ਕੀ ਕਹਿਣਾ ਚਾਹੋਗੇ ਮਾਜੇ ਦੇ ਵਿੱਚ ਤੁਸੀਂ ਵਾਰੀਆਂ ਵੰਡੀਆਂ ਜਾ ਰਹੀਆਂ ਐ ਇਹਲੀ ਵਾਰ 100 ਸੀਟਾਂ 'ਚ 27 'ਚ 25 ਦੀਆਂ 25 ਆਉਣਗੀਆਂ ਮਾਜਾ ਤਾਂ ਲਿਖਣ ਜਾ ਰਿਹਾ 27 ਦੇ ਵਿੱਚ ਥੋੜੀ ਨਗਰ ਨਿਯੁਕਤੀਆਂ ਚੋਣਾਂ ਆਉਣਗੀਆਂ ਮਾਜੇ ਦੇ ਵਿੱਚ ਜਿਲ੍ਹੀਆਂ ਕਮੇਟੀਆਂ ਨਗਰ ਪੰਚਾਇਤਾਂ ਅੰਬਸਦਾਂ 'ਚ ਆਮ ਆਦਮੀ ਪਾਰਟੀ ਦਾ ਮੇਜ਼ ਬੜੂਗਾ ਆਮ ਆਦਮੀ